ਆਪਾਂ ਵੀਰ ਅੱਜ ਆਏ ਸੀ ਮੈਤੀਆਣੇ ਮੇਲੇ ਤੇ ਮਾਘੀ ਦਾ। ਉੱਥੇ ਮੈਤੀਆਣੇ ਮੇਲੇ ਦਾ ਸੀ ਵੀਰੇ, ਮਾਘੀ ਦਾ ਮੇਲਾ ਹੁਣ ਲੱਗਦਾ ਜਿਹੜਾ ਸੰਗਤ ਲੈ ਕੇ ਚਰਾਲ ਤੋਂ। ਤੁਹਾਨੂੰ ਦਿਖਾਵਾਂਗੇ ਸਾਰਾ ਵੀ ਕਿਹੜਾ ਕੀ ਇਤਿਹਾਸ ਤੇ ਹੋਇਆ ਵਾ, ਜਿਵੇਂ ਜੰਗ ਲੜੀਆਂ ਗਈਆਂ, ਜੰਗਾਂ ਲੜੀਆਂ ਗਈਆਂ, ਉਹ ਸਾਰਾ ਇਤਿਹਾਸ ਇੱਥੇ ਵੀਰੇ। ਆਹ ਜਿਹੜੇ ਵੀਰ ਤੁਰੇ ਹੁੰਦੇ ਮੇਰੇ ਮੂਹਰੇ, ਇਹ ਵੀਰੇ ਆਇਆ ਚਰਾਲ ਸੰਗਤ ਦਾ ਟਰਾਲੀ ਭਰ ਕੇ ਆਇਆ। ਹੁਣ ਹੋ ਗਏ ਗੇਟ ਦੇ ਅੰਦਰ ਐਂਟਰ ਹੋ ਗਏ ਵੀਰੇ ਆਪਾਂ, ਠੀਕ ਆ। ਆਹ ਦੇਖੋ ਵੀਰੇ ਕਿੰਨਾ ਇਕੱਠ ਆ ਮਾਘੀ ਦੇ ਮੇਲੇ ਤੇ ਤਾਂ ਮੈਤੀਆਣੇ। ਦੇਖੋ ਵੀਰੇ, ਇਹ ਗਾਹਾਂ ਤੁਹਾਨੂੰ ਮੱਥਾ ਟੇਕਾਂਗੇ ਪਿਆ, ਮੱਥੇ ਜਾਂਦੇ ਆ ਗਾਹਾਂ ਤੁਰੇ। ਇਹ ਢਾਬ ਤੇ ਜਾਵਾਂਗੇ, ਦਿਖਾਵਾਂ ਤੁਹਾਨੂੰ, ਦਰਸ਼ਨ ਮੇਲੇ ਵੀ ਕਰਾਵਾਂਗੇ। ਆਹ ਢਾਬ ਤੇ ਵੀਰੇ ਆਪਾਂ ਪਹੁੰਚੇ ਅੱਜ ਮੈਤੀਆਣੇ। ਆਹ ਦੇਖੋ ਵੀਰੇ ਆਏ ਆ ਸੰਗਤ, ਦੇਖੋ ਤੁਸੀਂ ਕਰੋ ਦਰਸ਼ਨ। ਕਿਵੇਂ ਲੱਗੀ ਵੀਡੀਓ ਵੀਰੇ ਦੱਸੋ ਵੀਰੇ।
ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਕਿਹਾ ਸੀਗਾ ਜੀ ਸੰਗਤ ਸਾਰਿਆਂ ਨੇ, ਦੇਖ ਸਕਦੇ ਹੋ ਤਾਰੂ ਸਿੰਘ ਭਾਈ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਦਕ ਨਾ ਜਾਵੇ। ਖੋਪਰੀ ਲਹਾਤੀ ਤਾਂ ਭਾਈ ਤਾਰੂ ਸਿੰਘ ਨੇ, ਪਰ ਈਨ ਨਹੀਂ ਮੰਨੀ ਜ਼ਾਲਮਾਂ ਦੀ।
ਆਹ ਪਿਆ ਵੀਰੇ ਸਾਰਾ ਇਤਿਹਾਸ ਸਿੰਘ ਭਾਈ ਤਾਰੂ ਸਿੰਘ ਜੀ ਦਾ, ਠੀਕ ਆ ਨਾ।
ਜੀ ਖਾਲਸਾ ਜੀ, ਤੁਸੀਂ ਦੇਖ ਸਕਦੇ ਹੋ ਸੁੱਖਾ ਸਿੰਘ ਜੀ, ਮਾੜੀ ਕਬੂਤੀ ਵਾਲਾ ਸਿੱਖ ਯੋਧਾ, ਜਿਹਨੇ ਮੱਸਾ ਰੰਗੜ ਦਾ ਸਿਰ ਲੈ ਕੇ ਆਂਦਾ ਸੀ, ਜੋ ਅਕਾਲ ਤਖਤ ਵਿੱਚ ਕੰਜਰੀਆਂ ਨਚਾਉਂਦਾ ਸੀਗਾ। ਤੇ ਮਗਰ ਭਾਈ ਦੇਖ ਸਕਦੇ ਹੋ ਮਹਿਤਾਬ ਸਿੰਘ ਜੀ, ਇਹ ਦੋ ਸਿੱਖ ਯੋਧੇ ਸੀਗੇ ਜੋ ਅਕਾਲ ਤਖਤ ਦੇ ਵਿੱਚ ਮੱਸਾ ਰੰਗੜ ਕੰਜਰੀਆਂ ਨਚਾਉਂਦਾ ਸੀਗਾ, ਉਹਨਾਂ ਦਾ ਸਿਰ ਵੱਢਿਆ ਸੀ ਇਹਨਾਂ ਦੋ ਸਿੱਖ ਯੋਧਿਆਂ ਨੇ। ਆ ਜਿਹੜੇ ਤੁਸੀਂ ਦੇਖ ਰਹੇ ਹੋ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦਾ ਪੁੱਤਰ ਜੈ ਸਿੰਘ ਜੀ। ਬਾਬਾ ਬੰਦਾ ਸਿੰਘ ਬਹਾਦਰ ਦਾ ਜੂੰਗਰਾਂ ਨਾਲ ਮਾਸ ਨੋਚਿਆ ਗਿਆ ਤੇ ਇਸਲਾਮ ਧਰਮ ਕਬੂਲਣ ਲਈ ਉਹਦੇ ਪੁੱਤਰ ਦਾ ਦਿਲ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ ਤੇ ਉਹਨੂੰ ਬਹੁਤ ਤਸੀਹੇ ਦਿੱਤੇ, ਪਰ ਜ਼ਾਲਮਾਂ ਦੀ ਈਨ ਨਹੀਂ ਮੰਨੀ, ਸਿੱਖੀ ਸਿਦਕ ਨਹੀਂ ਡੋਲਿਆ ਸਿੱਖ ਯੋਧੇ ਦਾ।
ਆਹ ਲੋ ਵੀਰੇ ਜੀ, ਆਹ ਲੋ, ਇਤਿਹਾਸ ਸਾਰਾ ਪਿਆ, ਇਤਿਹਾਸ ਸਾਰਾ ਪਿਆ ਵੀਰੇ ਇਸਕਾ, ਠੀਕ ਹੈ ਵੀਰੇ।
ਤੁਸੀਂ ਦੇਖ ਸਕਦੇ ਹੋ ਜੀ ਮਹਾਰਾਜਾ ਰਣਜੀਤ ਸਿੰਘ ਜੀ। ਤੇ ਨਾਲ ਹੀ ਉਹਨਾਂ ਦਾ ਜਰਨੈਲ ਹਰੀ ਸਿੰਘ ਨਲੂਆ, ਉਹ ਦੇਖ ਸਕਦੇ ਹੋ ਉਹਨਾਂ ਦਾ ਦ੍ਰਿਸ਼। ਜੀ ਆਹ ਤੁਸੀਂ ਦੇਖ ਸਕਦੇ ਹੋ ਜ਼ਾਲਮ ਮੀਰ ਮੰਨੂ ਇੰਨੇ ਜ਼ਾਲਮ ਕਰਦਾ ਸੀਗਾ ਸਿੰਘਣੀਆਂ ਤੇ, ਤੇ ਸਵਾ ਸਵਾ ਮਣ ਦੇ ਪੀਹਣ ਕਰਦੀਆਂ ਸਿੰਘਣੀਆਂ, ਉਹਨਾਂ ਦਾ ਸਿਦਕ ਨਹੀਂ ਡੋਲਿਆ। ਆਪਣੇ ਪੁੱਤਰਾਂ ਦੇ ਗਲਾਂ 'ਚ ਹਾਰ ਪਾਏ, ਦੇਖ ਸਕਦੇ ਹੋ। ਹਾਂਜੀ ਖਾਲਸਾ ਜੀ, ਤੁਸੀਂ ਦੇਖ ਸਕਦੇ ਹੋ ਸ਼ਹੀਦ ਮਤੀ ਦਾਸ ਜੀ, ਜਿਨ੍ਹਾਂ ਦਾ ਸਰੀਰ ਆਰੇ ਨਾਲ ਚੀਰਿਆ ਗਿਆ, ਸਿੰਘ ਦਾ ਸਿਦਕ ਨਹੀਂ ਡੋਲਿਆ। ਉਹਨਾਂ ਦਾ ਸਰੀਰ ਸਾਰਾ ਦੋ ਥਾਵੇਂ ਆਰੇ ਨਾਲ ਕਰਤਾ, ਤੁਸੀਂ ਦੇਖ ਸਕਦੇ ਹੋ ਇਹਨਾਂ ਜ਼ਾਲਮਾਂ ਨੇ। ਆਹ ਦੇਖ ਸਕਦੇ ਹੋ ਤੁਸੀਂ ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣ ਦਾ ਦ੍ਰਿਸ਼। ਸੂਬੇ ਦੀ ਕਚਹਿਰੀ 'ਚ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ 'ਚ ਸੂਬੇ ਨੂੰ ਜਵਾਬ ਦਿੰਦੇ ਹੋਏ, ਦੇਖ ਮੇਰੇ ਸਿੰਘਾਂ ਦਾ ਪਿਆਰ, ਸਿੰਘ ਨਹੀਂ ਡੋਲਦੇ ਕਦੇ ਵੀ। ਖਾਲਸਾ ਜੀ, ਸੂਬੇ ਦੀ ਕਚਹਿਰੀ 'ਚ ਸਾਹਿਬਜ਼ਾਦੇ ਸ਼ੇਰਾਂ ਵਾਂਗ ਗਰਜਦੇ ਹੋਏ। ਤੁਸੀਂ ਦੇਖ ਸਕਦੇ ਹੋ ਦ੍ਰਿਸ਼। ਜ਼ਾਲਮ ਸਰਕਾਰਾਂ ਦੀ ਈਨ ਨਹੀਂ ਮੰਨੀ ਛੋਟੇ ਸਾਹਿਬਜ਼ਾਦਿਆਂ ਨੇ, ਜਿੰਦਾ ਨੀਹਾਂ ਵਿੱਚ ਚਿਣ ਦਿੱਤਾ। ਤੇ ਇੱਧਰ ਦੇਖ ਸਕਦੇ ਹੋ ਗੰਗੂ, ਆਹ ਗੰਗੂ ਪਾਪੀ ਆ ਉਹ, ਜਿਹੜਾ ਹੁਣ ਕੰਨਾਂ ਨੂੰ ਹੱਥ ਲਾਈ ਫਿਰਦਾ ਵਾ। ਤੇ ਇੱਧਰ ਦੇਖ ਸਕਦੇ ਹੋ ਮੋਤੀ ਮਹਿਰੇ ਦੀ ਸ਼ਹੀਦੀ ਦੀ, ਮੋਤੀ ਮਹਿਰੇ ਦੀ ਮਾਤਾ ਨੂੰ ਬੱਚਿਆਂ ਦੀ ਸ਼ਹੀਦੀ ਦਾ ਖਬਰ ਦਿੱਤੀ।
ਖਦਰਾਣੇ ਦੀ ਢਾਬ ਤੇ ਜ਼ਾਲਮਾਂ ਨਾਲ ਜੂਝਦੀ ਹੋਈ ਦੇਖ ਸਕਦੇ ਹੋ ਘਮਾਸਾਨ ਯੁੱਧ। ਆਪਣੇ ਸਿੱਖ ਕਿਵੇਂ ਜ਼ਾਲਮ ਸਰਕਾਰ ਨਾਲ ਲੋਹਾ ਲੈਂਦੇ ਹੋਏ ਮਾਈ ਭਾਗੋ ਦੇਖ ਸਕਦੇ ਹੋ ਜੀ। ਖਾਲਸਾ ਜੀ, ਸਾਰੇ ਖਾਲਸਾ ਜੀ, ਤੁਸੀਂ ਦੇਖਦੇ ਹੋ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਉਬਲਦੀਆਂ ਦੇਗਾਂ ਵਿੱਚ ਵਾਲਿਆ ਗਿਆ। ਜ਼ਾਲਮ ਸਰਕਾਰਾਂ ਦੀ ਈਣ ਨਹੀਂ ਮੰਨੀ ਭਾਈ ਦਿਆਲਾ ਜੀ ਸਤਨਾਮ ਦਾ ਜਾਪ ਕਰਦੇ ਹੋਏ ਉਬਲਦੀ ਦੇਗ ਵਿੱਚ ਬੈਠੇ ਨੇ। ਪੀਰ ਬੁੱਧੂ ਸ਼ਾਹ ਸਿੰਘ ਦੀ ਲਿਖਿਆ ਹੋਇਆ, ਚਾਰ ਪੁੱਤਰ ਸੀਗੇ। ਤੁਸੀਂ ਦੇਖ ਸਕਦੇ ਹੋ ਭਾਈ ਜੈ ਸਿੰਘ ਖਲਕਟ, ਇਹਨਾਂ ਨੂੰ ਪੁੱਠੇ ਕਰਕੇ ਦਰਖਤ ਨਾਲ ਲਟਕਾ ਕੇ ਉਹਨਾਂ ਦੀ ਪੁੱਠੀ ਖੱਲ ਲਾਹੀ ਗਈ। ਜ਼ਾਲਮ ਸਰਕਾਰਾਂ ਨੇ ਤਸੀਹੇ ਦੇਖ ਲਓ ਕਿੱਦਾਂ ਦਿੰਦੇ ਸੀ। ਸਿੰਘਾਂ ਦਾ ਇੰਨਾ ਜਜ਼ਬਾ ਕਦੇ ਨਹੀਂ ਡੋਲਿਆ। ਸਿੱਖੀ ਸਿਦਕ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ।
ਬਾਹਰ ਆ ਗਏ, ਮੱਥਾ ਟੇਕਿਆ ਵੀਰੇ, ਮਸਾਂ ਮੱਥਾ ਟੇਕਿਆ। ਇਕੱਠ ਬਹੁਤ ਸੀ ਵੀਰੇ ਮਾਘੀ ਮੇਲੇ ਤੇ ਮੈਤੀਆਣੇ, ਬਹੁਤ ਇਕੱਠ ਸੀ ਵੀਰੇ ਅੱਜ। ਮੱਥਾ ਟੇਕਿਆ, ਸੰਗਤ ਬਹੁਤ ਹੁੰਦੀ ਹੈ ਮੈਤੀਆਣੇ ਹਜੇ। ਆਪਾਂ ਵੀਰੇ ਬਾਹਰ ਆ ਗਏ ਗੇਟ ਤੋਂ, ਆ ਬਾਜ਼ਾਰ ਘੁੰਮਣ ਲੱਗ ਗਏ ਵੀਡੀਓ। ਆਪਣਾ ਅੰਦਰ ਮੱਥਾ ਟੇਕਿਆ ਸੀਗੇ ਆਪਾਂ। ਹੁਣ ਵੀਰੇ ਆਪਾਂ ਇੱਧਰ ਆਏ ਬਾਜ਼ਾਰ 'ਚ, ਜਿਹੜੀ ਕੋਈ ਚੀਜ਼ ਪਸੰਦ ਆ ਗਈ ਲੈ ਲਾਂਗੇ ਵੀਰੇ ਆਪਾਂ, ਠੀਕ ਆ ਨਾ। ਦੇਖੋ ਵੀਰੇ ਤੁਸੀਂ ਤੁਰ ਫਿਰ ਕੇ ਮੇਲਾ ਦੇਖੋ ਹੁਣ, ਤੁਰ ਫਿਰ ਕੇ ਮੇਲਾ ਦਿਖਾਵਾਂਗੇ, ਝੂਲੇ, ਕਿਸ਼ਤੀਆਂ ਉਹ ਦਿਖਾਵਾਂਗੇ ਵੀਰੇ ਤੁਹਾਨੂੰ। ਚਲੋ। ਆ ਦੇ ਮੇਲਾ ਤੁਰ ਫਿਰ ਕੇ ਆ ਗਏ ਕੁੱਤੇ ਦੇ। ਖੜ ਪਿੱਛੇ ਓਏ ਮੁੰਡੇ।
ਝੂਟਾ ਲੈਣਾ ਝੂਟਾ। ਦੇਖੋ ਵੀਰੇ ਮਾਘੀ ਦਾ ਮੇਲਾ, ਇਹ ਮੈਤੀਆਣੇ ਮੇਲਾ ਮਾਘੀ ਦਾ ਮੈਤੀਆਣੇ ਆ। ਦੇਖੋ ਦੇਖੋ ਵੀਰੇ ਮਾਘੀ ਦਾ ਮੇਲਾ ਮੈਤੀਆਣੇ ਦਾ ਕਿੰਨਾ ਰੰਗ ਵੱਜਿਆ ਪਿਆ ਮੇਲੇ ਦਾ। ਦੇਖੋ ਯਾਰ ਤੁਸੀਂ ਬਾਬੇ ਦੇਖੋ ਤਾਂ ਸਹੀ ਯਾਰ, ਕਿਰਾ ਤਾਂ ਕਿੰਨਾ ਰੰਗ ਵੱਜਿਆ ਪਿਆ, ਬਹੁਤ ਰੰਗ ਵੱਜਿਆ ਪਿਆ ਵੀਰੇ ਮੇਲੇ ਤੇ। ਇੰਨਾ ਧੱਕਾ ਭੀੜ ਧੱਕਾ ਹੋਇਆ ਪਿਆ, ਜਾਮ ਬਹੁਤ ਲੱਗਿਆ ਵੀਰੇ ਇੱਥੇ। ਆਹ ਦੇਖੋ ਜਾਮ ਹੀ ਜਾਮ ਵੀਰੇ, ਦੇਖੋ ਤੁਸੀਂ। ਆਹ ਦੇਖੋ ਨਾ ਕੱਟ, ਦੇਖੋ ਤੁਸੀਂ। ਆਹ ਦੇਖੋ ਬਾਬੇ ਕੀ ਆਈਟਮ ਆ ਨਾ, ਦੇਖ ਤਾਂ ਸਹੀ ਤੁਸੀਂ, ਬਹੁਤ ਰੰਗ ਕੱਢਦੇ ਵੀਰੇ। ਦੇਖ ਤੁਸੀਂ, ਦੇਖੋ ਤਾਂ ਸਹੀ ਯਾਰ, ਜ਼ਰੂਰ ਆਇਓ ਵੀਰੇ ਮਾਘੀ ਮੇਲੇ ਤੇ। ਜੇ ਮੇਰੇ ਤਾਂ ਹੋ ਗਿਆ ਰਾਏਕੋਟ ਹੋ ਗਿਆ, ਮੈਤੀਆਣੇ ਹੋ ਗਿਆ, ਜਿਵੇਂ ਤਖਤਪੁਰ ਹੋ ਗਿਆ, ਉੱਥੇ ਵੀਰੇ ਜ਼ਰੂਰ ਜਾਇਆ ਕਰੋ ਧਾਮਾਂ ਤੇ। ਅਸੀਂ ਵੀਰੇ ਧਾਮ ਤੇ ਆਏ ਸੀਗੇ ਮੈਤੀਆਣੇ ਇੱਥੇ ਗੁਰਦੁਆਰੇ ਮਾਘੀ ਮੇਲਾ ਲੱਗਦਾ ਵੀਰੇ। ਦੇਖੋ ਵੀਰੇ ਤੇ ਚੱਲਦੇ ਆ ਘਰੇ ਆਪਾਂ, ਸਾਰਾ ਮੇਲਾ ਲੈ ਲਿਆ ਮਾਘੀ ਦਾ ਆਪਾਂ, ਹੁਣ ਚੱਲਦੇ ਆ ਘਰੇ, ਘਰੇ ਕਰਤੇ ਰਵਾਨਗੀ।
ਪਾਣੀ ਸਾਡੇ ਪਕੌੜੇ।
ਆ ਬਿੱਟੂ।
ਇੱਧਰ ਸਾਨੂੰ ਵੀ ਲੈਣਾ ਬਲੌਗ।